ਫਰੀਦ ਸਾਹਿਬ ਦਾ ਇੱਕ ਆਪਾਂ ਸ਼ਲੋਕ ਲੈਣ ਲੱਗੇ ਜਿਹਦੀ ਵਿਆਖਿਆ ਕਰਨੀ ਆ। ਤੇ ਇਹਨਾਂ ਗੱਲਾਂ ਜਿਹੜੀਆਂ ਮਹਾਂਪੁਰਖਾਂ ਦੀਆਂ ਗੱਲਾਂ ਹੁੰਦੀਆਂ, ਕੇਵਲ ਬੰਦਗੀ ਕਰਨ ਵਾਲੇ ਲੋਕ ਹੀ ਜਾਣ ਸਕਦੇ ਆ। ਕੁਝ ਗੱਲਾਂ ਹੁੰਦੀਆਂ ਜਿਹੜੀਆਂ ਉਹਨਾਂ ਨੇ ਆਮ ਸੰਸਾਰ ਨੂੰ ਕਹੀਆਂ ਹੁੰਦੀਆਂ ਵਾ, ਤੇ ਕੁਝ ਗੱਲਾਂ ਹੁੰਦੀਆਂ ਰੱਬ ਨੂੰ ਕਹੀਆਂ ਹੁੰਦੀਆਂ ਜਾਂ ਰੱਬ ਦੇ ਪਿਆਰਿਆਂ ਬਾਰੇ ਕਹੀਆਂ ਹੁੰਦੀਆਂ। ਜਿਹੜੀਆਂ ਦੁਨੀਆ ਬਾਰੇ ਕਿਹਾ ਕਿਹਾ ਵੀ ਠੰਡਾ ਪਾਣੀ ਪੀਓ, ਰੁੱਖੀ ਮਿੱਸੀ ਖਾਏ ਗਏ, ਇਹ ਤਾਂ ਹੁਣ ਦੁਨੀਆ ਨੂੰ ਪਤਾ ਲੱਗ ਜਾਣਾ, ਇਹ ਕਿਉਂਕਿ ਦੁਨੀਆ ਕੰਮ ਕਰਦੀ ਹੈ। ਤੇ ਜਿਹੜਾ ਬਾਬਾ ਫਰੀਦ ਦਾ ਜੀ ਸ਼ਲੋਕ ਲੈਣ ਲੱਗੇ, ਉਹ ਕਹਿੰਦੇ ਫਰੀ ਅੱਜ ਨਾ ਸੁੱਤੀ ਕੰਤ ਸਿਉ। ਜਿਹੜੇ ਸੰਤ ਭਗਤ ਮਹਾਂਪੁਰਖ ਹੁੰਦੇ ਨੇ, ਉਹਨਾਂ ਦਾ ਖਸਮ ਕੇਵਲ ਰੱਬ ਹੁੰਦਾ ਵਾ। ਜਿੱਦਾਂ ਇੱਕ ਧੀ, ਸਾਡੀ ਧੀ ਆ, ਕੋਈ ਭੈਣ ਵਾ, ਉਹਦਾ ਖਸਮ ਇੱਕ ਬੰਦਾ ਹੁੰਦਾ ਵਾ, ਉਸ ਖਸਮ ਦੇ ਲੜ ਲਾ ਦਿੱਤਾ ਜਾਂਦਾ ਉਸ ਨੂੰ। ਇਸੇ ਤਰ੍ਹਾਂ ਇੱਧਰ ਜਦੋਂ ਅਸੀਂ ਰੱਬ ਦੇ ਬਾਰੇ ਗੱਲ ਕਰਦੇ ਹਾਂ ਅਤੇ ਭਗਤਾਂ ਬਾਰੇ ਗੱਲ ਕਰਦੇ ਹਾਂ, ਤੇ ਇੱਧਰ ਵੀ ਜਿਹੜਾ ਗੁਰੂ ਹੁੰਦਾ ਨਾ, ਉਹ ਬਾਬਲ ਹੁੰਦਾ ਵਾ। ਬਾਬਲ ਮੇਰਾ ਵੱਡ ਸਮਰੱਥਾ ਵਾ। ਤੇ ਬਾਬਲ ਦਿੱਤੜੀ ਦੂਰ ਨਾ ਘਰ ਆਵੇ ਪੇਹੀਏ ਬਲਰਾਮ ਜੀਓ। ਬਾਬਲ ਨਾ ਜਦੋਂ ਧੀ ਨੂੰ ਤੋਰ ਦਿੰਦਾ ਤੇ ਧੀ ਬੜੀ ਦੂਰ ਤੁਰ ਜਾਂਦੀ, ਮੁੜ ਕੇ ਵਾਪਸ ਪੇਕੇ ਨਹੀਂ ਆਉਂਦੀ ਉਹ। ਅਥਵਾ ਗੁਰੂ ਕੀ ਕਰਦਾ ਕਿ ਸਿੱਖ ਦੀ, ਭਗਤ ਦੀ ਜਿਹੜੀ ਸੁਰਤੀ ਆ ਨਾ, ਉਹ ਬੜੀ ਦੂਰ ਦੁਨੀਆ ਤੋਂ ਘੱਲ ਦਿੰਦਾ ਵਾ। ਜਿਨ੍ਹਾਂ ਨੇ ਜਿਨ੍ਹਾਂ ਉਹ ਸੱਤ ਤੇ ਬਲਵੰਡ ਜੀ ਨੇ ਕਿਹਾ ਸੀ ਕਿ ਨੇੜੇ ਦਿਸੇ ਮਾਤ ਲੋਕ, ਤੁਝ ਸੁਝੇ ਦੂਰ। ਉਹ ਭਾਵੇਂ ਸੰਸਾਰ 'ਚ ਬੈਠੇ ਹੋਣ ਪਰ ਉਹ ਦੂਰ ਗਏ ਹੁੰਦੇ ਆ। ਜਿੱਦਾਂ ਬੰਦਾ ਸੰਗਤ ਵਿੱਚ ਬੈਠਾ ਹੋਇਆ ਨਾ, ਆਸਾ ਦੀ ਵਾਰ 'ਚ ਬੈਠਾ, ਬੜਾ ਦੂਰ ਚਲ ਜਾਂਦਾ ਸੁਰਤ ਕਰਕੇ, ਯਾਰਾਂ ਬੇਲੀਆਂ ਕੋ, ਵੈਰੀਆਂ ਕੋ, ਮਾਇਆ ਕੋ, ਬੜਿਆਂ ਬੜਿਆਂ ਕੋ ਚਲ ਜਾਂਦਾ। ਇਸੇ ਤਰ੍ਹਾਂ ਜਿਹੜੇ ਮਹਾਂਪੁਰਖ ਗੁਰੂ ਪੀਰ ਹੁੰਦੇ ਨੇ, ਬੈਠੇ ਸੰਸਾਰ ਉੱਤੇ ਹੁੰਦੇ ਨੇ ਤੇ ਬੜੇ ਦੂਰ ਗਏ ਹੁੰਦੇ ਆ ਉਹ ਤਾਂ। ਗੁਰੂ ਨਾਨਕ ਸਾਹਿਬ ਕਹਿੰਦੇ ਬਾਬਲ ਦਿੱਤੜੀ ਦੂਰ, ਮੇਰੇ ਬਾਬਲ ਨੇ ਮੈਨੂੰ ਬੜੀ, ਮੇਰੀ ਸੁਰਤ ਨੂੰ ਬੜੇ ਦੂਰ ਤੋਰ ਦਿੱਤਾ ਹੈ। ਨਾ ਘਰ ਆਵੇ ਪੇਹੀਐ, ਪੇਹੀਏ ਮਾਇਨੇ ਪੇਕੇ। ਹੁਣ ਜਿੱਥੇ ਮੇਰੀ ਸੁਰਤ ਚਲ ਗਈ ਆ ਨਾ, ਹੁਣ ਉੱਥੋਂ ਸਹੁਰੇ ਘਰ ਚਲ ਗਈ ਤਾਂ ਹੁਣ ਪੇਕੇ ਨਹੀਂ ਆਉਣਾ ਉਹਨੇ। ਕਹਿਣ ਲੱਗੇ ਕੀ ਗੱਲ? ਕਹਿਣ ਲੱਗੇ ਪੇਕੇ ਵਿੱਚ ਦੁੱਖ ਬੜਾ ਸੀ, ਭੁੱਖ ਬੜੀ ਸੀ, ਬੜਾ ਕਲੇਸ਼ ਸੀ, ਬੜਾ ਕੁਝ ਸੀ, ਤੇ ਜਦੋਂ ਸਹੁਰੇ ਗਈ ਹਾਂਜੀ, ਤੇ ਵੇ ਰਹਿਸੀ ਵੇਖ ਹਦੂਰ, ਉੱਥੇ ਤੇ ਆਨੰਦ ਹੀ ਆਨੰਦ, ਸੁੱਖ ਹੀ ਸੁੱਖ। ਤੇ ਆਨੰਦ ਨੂੰ ਛੱਡ ਕੇ, ਸੁੱਖ ਨੂੰ ਛੱਡ ਕੇ ਮੁੜ ਕੇ ਕਿੱਦਾਂ ਕੋਈ ਦੁੱਖ ਵਿੱਚ ਆਵੇਗਾ? ਤੇ ਏਡਾ ਵੱਡਾ ਸੰਸਾਰ ਦੁੱਖ ਹੈ, ਤੇ ਜਦੋਂ ਇਹਦੇ ਚੋਂ ਬੰਦਾ ਮੁਕਤ ਹੋ ਜਾਂਦਾ ਹੈ, ਫਿਰ ਥੋੜ੍ਹਾ ਦੁੱਖ ਵਿੱਚ ਆਉਂਦਾ ਹੈ। ਨਹੀਂ ਨਹੀਂ, ਦੁੱਖ ਤੋਂ ਸਾਰੇ ਬਚਣਾ ਚਾਹੁੰਦੇ ਆ। ਤੇ ਇਹ ਇੱਕ ਸੰਤ ਦੀ, ਭਗਤ ਦੀ, ਮਹਾਂਪੁਰਖ ਦੀ ਗੱਲ ਕਹੀ ਬਾਬਾ ਫਰੀਦ ਸਾਹਿਬ ਨੇ, ਤੇ ਉਹ ਖੁਦ ਵੀ ਭਗਤ ਨੇ, ਤੇ ਉਹਨਾਂ ਨੇ ਆਪਣੇ ਉੱਤੇ ਲਾਈ ਹੋਈ ਹੈ। ਤੇ ਜਿਹੜਾ ਆਪਣੇ ਉੱਤੇ ਲਾ ਕੇ ਗੱਲ ਕਰਨੀ ਹੁੰਦੀ, ਉਹਨਾਂ ਥੋੜ੍ਹਾ ਜਿਹਾ ਹੰਕਾਰ ਆਉਂਦਾ ਵਾ। ਪਰ ਕਈ ਮਹਾਂਪੁਰਖ ਪੈਗੰਬਰ ਹੁੰਦੇ ਨੇ, ਉਹਨਾਂ ਦੇ ਗੱਲ ਆਪਣੇ ਤੇ ਲਾ ਵੀ ਲੈਂਦੇ, ਪਰ ਹੰਕਾਰ ਨਹੀਂ ਆਉਂਦਾ। ਉਹ ਦੱਸਦੇ ਬਾਬਾ ਫਰੀਦ ਸਾਹਿਬ ਕਹਿੰਦੇ, ਅੱਜ ਸਵੇਰੇ ਉੱਠਿਆ ਬਾਬਾ ਫਰੀਦ ਜੀ, ਤੇ ਅੱਗੇ ਰੋਜ਼ ਨਾ ਰਾਤ ਨੂੰ ਸੁੱਤਿਆਂ ਪਿਆਂ ਰੱਬ ਨਾਲ ਸੁਰਤੀ ਜੁੜ ਜਾਂਦੀ ਸੀ, ਕਿਉਂਕਿ ਗੁਰੂ ਅਮਰਦਾਸ ਕਹਿੰਦੇ ਹਰ ਨਾਮ ਹਰ ਰਸ ਭੋਗੋ, ਇਹ ਦੁਨੀਆ ਦਾ ਵੱਡਾ ਰਸ ਵੈ। ਸੁਰਤ ਨਾ, ਸੁਰਤ ਜਿਹੜੀ ਆ ਰੱਬ ਨਾਲ ਜੁੜ ਜੇ, ਗੁਰੂ ਨਾਲ, ਸ਼ਬਦ ਨਾਲ ਜੁੜ ਜੇ, ਤੇ ਦੁਨੀਆ ਦਾ ਸਭ ਤੋਂ ਵੱਡਾ ਭੋਗ ਵਾ, ਦੁਨੀਆ ਦਾ ਸਭ ਤੋਂ ਵੱਡਾ ਸੋ ਰਸ ਵਾ। ਗੁਰੂ ਅਮਰਦਾਸ ਜੀ ਕਹਿੰਦੇ ਹਰ ਨਾਮ ਹਰ ਰਸ ਭੋਗੋ। ਉਹ ਦੁਨਿਆਵੀ ਭੋਗ ਨਹੀਂ ਭੋਗਦੇ, ਉਹ ਰੱਬੀ ਰਸ ਨੂੰ ਭੋਗਦੇ। ਭੋਗਣ ਮਾਅਨੇ ਮਾਣਨਾ। ਇਸੇ ਤਰ੍ਹਾਂ ਰੱਬ ਦੇ ਪਿਆਰੇ ਫਿਰ ਰੱਬ ਨਾਲ ਜੁੜ ਕੇ ਉਹਦੇ ਨਾਲ ਆਨੰਦ ਸੁੱਖ ਮਾਣਦੇ ਨੇ। ਤੇ ਬਾਬਾ ਫਰੀਦ ਰੋਜ਼ ਰੱਬ ਦੇ ਯਾਦ ਵਿੱਚ ਨਾ ਐਂ ਸਾਰੀ ਦਿਹਾੜੀ ਬੰਦਗੀ ਕਰਨੀ, ਰਾਤ ਨੂੰ ਬੰਦਗੀ ਕਰਦਿਆਂ ਕਰਦਿਆਂ ਅੱਖਾਂ ਮੀਟ ਲੈਣੀਆਂ, ਤੇ ਜੈਸੇ ਅੱਖਾਂ ਮੀਟਣੀਆਂ ਤੇ ਐਂ ਰੱਬੀ ਯਾਦ ਵਿੱਚ ਨਾ ਸੁਰਤੀ ਜੁੜ ਜਾਣੀ। ਤੇ ਜਦੋਂ ਸੁਰਤੀ ਜੁੜਦੀ ਆ ਨਾ, ਉਦੋਂ ਸਰੀਰ ਵਿੱਚੋਂ ਪੀੜਾਂ ਖਤਮ ਹੋ ਜਾਂਦੀਆਂ। ਕੋਈ ਚੌਂਕੜੇ ਵੱਜੇ 'ਚ ਜੁੜ ਜਾਵੇ, ਜਾਂ ਬੰਦਾ ਮੰਜੇ 'ਤੇ ਲੰਮਾ ਪਿਆ ਹੋਵੇ ਉਦੋਂ ਸੁਰਤੀ ਜੁੜ ਜਾਵੇ, ਜਾਂ ਬੰਦਾ ਸੁੱਤਾ ਹੋਵੇ ਤੇ ਸੁੱਤਿਆਂ ਪਿਆਂ ਵੀ ਅਗਰ ਸੁਰਤੀ ਇਕਾਗਰ ਹੋ ਜਾਵੇ ਤੇ ਉਦੋਂ ਵੀ ਸਰੀਰ ਵਿੱਚੋਂ ਦਰਦਾਂ ਮੁੱਕ ਜਾਂਦੀਆਂ। ਤੇ ਸਭ ਤੋਂ ਔਖਾ ਕੰਮ ਆ ਬਿਨਾਂ ਨੀਂਦ ਤੋਂ ਮੰਜੇ 'ਤੇ ਸੌਣਾ, ਲੰਮੇ ਪੈਣਾ। ਕਦੀ ਤੁਸੀਂ ਆਪਣੀ ਜ਼ਿੰਦਗੀ ਦਾ ਕੋਈ ਦਿਨ ਪਲ ਵੇਖਿਓ ਜੇ, ਜਦੋਂ ਤੁਹਾਨੂੰ ਬਿਨਾਂ ਨੀਂਦ ਤੋਂ ਮੰਜੇ 'ਤੇ ਲੰਮਾ ਪੈਣ ਪੈਣਾ ਪੈ ਜੇ, ਤੇ ਸਭ ਤੋਂ ਔਖਾ ਕੰਮ ਹੈ ਮੰਜੇ 'ਤੇ ਲੰਮਾ ਪੈਣਾ ਬਿਨਾਂ ਨੀਂਦ ਤੋਂ।
ਕਿਉਂਕਿ ਉਦੋਂ ਮਨ ਬੜਾ ਇੱਧਰ ਉੱਧਰ ਦੌੜਦਾ ਹੈ। ਉਦੋਂ ਇੱਕ ਬੰਦਾ ਕੰਮ ਕਰ ਰਿਹਾ, ਮਨ ਵੀ ਕੰਮ 'ਚ ਲੱਗਾ ਹੈ। ਇੱਕ ਬੰਦਾ ਦੌੜ ਰਿਹਾ ਹੈ, ਮਨ ਵੀ ਨਾਲ ਦੌੜ 'ਚ ਲੱਗਾ ਹੋਇਆ। ਇੱਕ ਬੰਦਾ ਖਾ ਰਿਹਾ ਹੈ, ਹੱਸ ਹੱਸ ਰਿਹਾ, ਇੱਕ ਲੰਮਾ ਬੰਦਾ ਲੰਮਾ ਪਿਆ ਵਾ, ਉਹ ਕਿਰਿਆ ਤਾਂ ਕਰ ਨਹੀਂ ਦਿਆ, ਹੁਣ ਮਨ ਕਿਰਿਆ ਕਰਨ ਦਿਆ, ਤੇ ਮਨ ਕਿਰਿਆ ਜਿਹੜੀ ਕਰਦਾ ਉਹ ਬੜੀ ਦੁਖਦਾਈ ਕਰਦਾ ਹੈ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਆ, ਅੱਜ ਨਾ ਸੁੱਤੀ ਕੰਤ ਸਿਉ, ਲੋਕੋ ਮੈਂ ਤੇ ਅੱਜ ਕੋਈ ਵਜ੍ਹਾ ਬਣ ਗਈ ਮੇਰੀ, ਮਨ ਦੇ ਵਿੱਚ ਨਾ ਕੋਈ ਦਵੰਦ ਖੜ੍ਹਾ ਹੋ ਗਿਆ ਵਾ, ਕੋਈ ਮਾੜਾ ਬੰਦਾ ਮਿਲ ਜੇ, ਕੋਈ ਮਾੜੇ ਥਾਂ ਤੁਹਾਨੂੰ ਜਾਣਾ ਪੈ ਜੇ, ਕੋਈ ਮਾੜਾ ਖਾਣਾ ਖਾਣਾ ਪੈ ਜਾਵੇ, ਇਹਨਾਂ ਕਾਰਨਾਂ ਕਰਕੇ ਫਿਰ ਰਾਤ ਨੂੰ ਸੁਰਤੀ ਰੱਬ ਦੇ ਪਿਆਰਿਆਂ ਦੀ ਨਹੀਂ ਜੁੜਦੀ। ਸੇਵਾ ਪੰਥੀ ਮਹਾਂਪੁਰਖ ਸੀ, ਕਿਸੇ ਪਿੰਡ ਵਿੱਚ ਗਏ ਤੇ ਕਿਸੇ ਨੇ ਪਾਥੀਆਂ ਦੇ ਦਿੱਤੀਆਂ ਵੀ ਤੁਸੀਂ ਪਾਥੀਆਂ ਲੈ ਲਓ ਤੇ ਆਪਣਾ ਲੰਗਰ ਬਣਾ ਲਓ। ਉਹ ਮੰਗ ਕੇ ਨਹੀਂ ਖਾਂਦੇ। ਸਾਡੀ ਕੌਮ ਦੀ ਇੱਕ ਸੰਪਰਦਾ ਰਹੀ ਸੇਵਾ ਪੰਥੀ। ਉਹਨਾਂ ਨੇ ਉਹ ਪਾਥੀਆਂ ਲੈ ਲਈਆਂ ਤੇ ਭੋਜਨ ਤਿਆਰ ਕਰਕੇ ਤੇ ਖਾ ਲਿਆ ਤੇ ਰਾਤ ਕਿਸੇ ਦਾ ਧਿਆਨ ਨਾ ਜੁੜਿਆ। ਉਹ ਸਾਰੇ ਹੈਰਾਨ ਵੀ ਇਹ ਕੀ ਹੋ ਗਿਆ। ਸਵੇਰੇ ਪੁੱਛਿਆ ਗਿਆ ਵੀ ਜਿਹੜੀਆਂ ਪਾਥੀਆਂ ਤੁਸੀਂ ਸਾਨੂੰ ਦਿੱਤੀਆਂ ਕਿੱਥੋਂ ਆਈਆਂ ਵਾ? ਕਹਿਣ ਲੱਗੇ ਫਲਾਣੇ, ਉਹ ਫਲਾਣੇ ਕੋਲੋਂ ਲਈਆਂ, ਉਹਨੇ ਦਿੱਤੀਆਂ। ਉਹਨੂੰ ਪੁੱਛਿਆ ਗਿਆ ਵੀ ਜਿਹੜੀ ਤੂੰ ਗਾਂ ਵਾ ਇਹ ਤੇਰੀ ਆ? ਕਹਿਣ ਲੱਗਾ ਇਹ ਮੈਂ ਚੋਰੀ ਦੀ ਕੀਤੀ ਹੋਈ ਗਾਂ ਵਾ, ਚੋਰੀ ਕੀਤੀ ਗਾਂ। ਇੰਨਾ ਇੰਨਾ ਮਾੜਾ ਅਸਰ ਪੈਂਦਾ ਹੈ। ਸਿਰਫ ਇਹ ਅਸਰ ਉਹਨਾਂ ਬੰਦਿਆਂ 'ਤੇ ਪੈਂਦਾ ਜਿਨ੍ਹਾਂ ਦੀ ਆਤਮਾ ਸੁੱਧ ਵਾ। ਜਿੱਦਾਂ ਬਾਬੇ ਫਰੀਦ ਨੇ ਮਾੜਾ ਖਾਣਾ ਖਾ ਲਿਆ ਸੀ ਨਾ, ਤੇ ਉਲਟੀ ਆ ਗਈ, ਉਹ ਬਾਹਰ ਹੋ ਗਿਆ। ਮਾੜੀ ਚੀਜ਼ ਦਾ ਅਸਰ ਚੰਗਿਆਂ ਬੰਦਿਆਂ 'ਤੇ ਪੈਂਦਾ ਹੈ। ਤੇ ਜਿਹੜੇ ਪਹਿਲੋਂ ਹੀ ਮਾੜੇ ਆ, ਗੰਦੇ ਆ, ਦੁੱਧ ਵਿੱਚ ਮੱਖੀ ਪੈ ਜੇ ਤੇ ਕਿੱਡੀ ਭੈੜੀ ਲੱਗਦੀ ਹੈ। ਤੇ ਜਿੱਥੇ ਪਹਿਲੋਂ ਮੱਖੀਆਂ ਪਈਆਂ ਹੋਈਆਂ ਵਾ, ਬੈਠੀਆਂ ਹੋਈਆਂ ਵਾ, ਉੱਥੇ ਹੋਰ ਕਹਿੰਦਾ ਭਾੜ ਮਾੜਾ ਹੋ ਗਿਆ। ਇਹ ਬਾਬਾ ਫਰੀਦ ਸਾਹਿਬ ਕਹਿੰਦੇ ਲੋਕੋ ਮੈਂ ਤੇ ਅੱਜ ਰੱਬ ਨਾਲ ਨਹੀਂ ਜੁੜ ਸਕਿਆ। ਹੁਣ ਬਾਬਾ ਫਰੀਦ ਸਾਹਿਬ ਨੇ ਇਹ ਨਹੀਂ ਗੱਲ ਦੱਸੀ ਵੀ ਅੱਜ ਮੇਰੇ ਅੱਗੇ ਮੈਂ ਰੋਜ਼ ਜੁੜਦਾ ਸੀ, ਅੱਜ ਮੇਰੇ ਨਾ ਜੁੜਨ ਦਾ ਕਾਰਨ ਕੀ ਹੈ, ਇਹ ਨਹੀਂ ਦੱਸਿਆ। ਮੈਂ ਕੱਲ੍ਹ ਕਿਤੇ ਕਥਾ ਕਰਨ ਚੱਲ ਗਿਆ ਤੇ ਕਥਾ ਵਿੱਚ ਤੁਹਾਨੂੰ ਪਤਾ ਮਾੜਾ ਚੰਗਾ ਬੋਲਿਆ ਜਾਂਦਾ ਹੈ, ਤੇ ਬੋਲਿਆ ਗਿਆ।
ਤੇ ਇੱਕ ਮਾੜੇ ਲੋਕਾਂ ਦੇ ਸਾਹਮਣੇ ਬਹਿਣਾ ਪੈ ਗਿਆ। ਜਿਹੜੇ ਇੱਦਾਂ ਦੇ ਸਮਾਗਮ ਹੁੰਦੇ ਨੇ, ਲੋਕੀ ਘਰ ਭੋਗ ਰਖਾਉਂਦੇ ਅਖੰਡ ਪਾਠ, ਉੱਥੇ ਕੋਈ ਚੰਗੇ ਬੰਦੇ ਥੋੜ੍ਹਾ ਆਏ ਹੁੰਦੇ ਆ। ਭੈੜੇ ਤੋਂ ਭੈੜੇ, ਕਾਮਰੇਡ, ਨਸ਼ੇੜੀ, ਸ਼ਰਾਬੀ, ਕਿਤਾਬੀ, ਉਹ ਕੋਈ ਸੰਗਤ ਨਹੀਂ ਹੁੰਦੀ। ਇਹ ਤਾਂ ਐਵੇਂ ਲੋਕੀ ਹੁਣ ਲੋਕਾਚਾਰ ਕਰਨ ਦਾ ਆ। ਅਖੰਡ ਪਾਠ 'ਤੇ ਸੰਗਤ ਇਕੱਠੀ ਹੁੰਦੀ, ਉਹ ਤਾਂ ਲੋਕੀ ਤੁਸੀਂ ਸੁਨੇਹੇ ਭੇਜਦੇ ਤਾਂ ਆ ਜਾਂਦੇ ਆ। ਉਹ ਤਾਂ ਐਵੇਂ ਬੈਠੇ ਹੁੰਦੇ ਵੀ ਉਹ ਗਾਲਾਂ ਕੱਢਣ ਦੇ ਵੀ ਕਥਾ ਕਰਨ ਦੇ ਪਿਓ ਵਾਲੀ ਕਥਾ ਬੰਦ ਕਰਨ ਦੇ, ਰੋਟੀ ਖਾਈਏ ਅਤੇ ਘਰਾਂ ਨੂੰ ਜਾਈਏ। ਉਹਨਾਂ ਭੈੜਿਆਂ ਬੰਦਿਆਂ ਦੇ ਸਾਹਮਣੇ ਹੋਣ ਨਾਲ ਵੀ ਬੰਦੇ ਦਾ ਚਿੱਤ ਖਰਾਬ ਹੋ ਜਾਂਦਾ ਹੈ। ਮੈਂ ਰਾਤ ਫਿਰ ਤੜਫ ਤੜਫ ਕੇ ਕੱਢੀ ਰਾਤ, ਦੋ ਵਜੇ ਜਾ ਕੇ ਚੈਨ ਆਇਆ ਰਾਤ। ਹੁਣ ਬਾਬਾ ਫਰੀਦ ਨੇ ਨਹੀਂ ਦੱਸਿਆ ਵੀ ਅੱਜ ਮੈਂ ਕੰਤ ਨਾਲ ਨਹੀਂ ਮਿਲਿਆ, ਕੰਤ ਨਾਲ ਨਹੀਂ ਸੁੱਤੀ ਤੇ ਮੇਰਾ ਕਾਰਨ ਕੀ ਬਣਿਆ ਵਾ। ਨਹੀਂ, ਹਰ ਬੰਦੇ ਦਾ ਆਪਣਾ ਵੱਖਰਾ ਕਾਰਨ ਹੁੰਦਾ ਹੈ। ਇਹ ਗੱਲ ਸਿਰਫ ਮੈਂ ਉਹਨਾਂ ਲੋਕਾਂ ਦੀ ਕਰ ਰਿਹਾ ਵਾਂ ਜਿਹੜੇ ਰੱਬ ਦੇ ਰਾਹ 'ਤੇ ਤੁਰੇ ਜਾ ਰਹੇ ਨੇ, ਰੱਬ ਦੇ ਪਾਂਧੀ ਨੇ, ਰੱਬ ਦੇ ਪਿਆਰੇ ਨੇ। ਇਹ ਗੱਲ ਉਹਨਾਂ ਦੀ ਹੋ ਰਹੀ ਹੈ। ਦੁਨੀਆਦਾਰ ਨਾ ਇਸ ਨੂੰ ਲਵੇ ਵੀ ਸਾਡੇ ਨਾਲ ਤਾਂ ਇੱਦਾਂ ਕਦੀ ਹੁੰਦੀ ਨਹੀਂ ਹੈ, ਹੋਣੀ ਵੀ ਨਹੀਂ ਹੈ। ਤੇ ਫਰੀਦ ਸਾਹਿਬ ਕਹਿੰਦੇ ਅੱਜ ਨਾ ਸੁੱਤੀ ਕੰਤ ਸਿਉ ਤੇ ਫਿਰ ਪਤਾ ਕੀ ਹੋਇਆ, ਅੰਗ ਮੁੜੇ ਮੁੜ ਜਾਏ। ਜਦੋਂ ਤੁਸੀਂ ਕਥਾ ਕੀਰਤਨ 'ਚ ਬਹਿ ਜਾਓ ਤੇ ਕਿੱਦਾਂ ਗੋਡੇ ਗਿੱਟੇ ਸਿਰ ਦੁਖਣ ਲੱਗ ਨਹੀਂ ਪੈਂਦਾ। ਇਸੇ ਤਰ੍ਹਾਂ ਬਾਬਾ ਫਰੀਦ ਦਾ ਅੱਜ ਸਾਰੀ ਰਾਤ ਨਾ ਰੱਬ ਦੀ ਯਾਦ ਤੋਂ ਬਿਨਾਂ ਲੰਘੀ ਹੈ ਤੇ ਗੋਡੇ ਗਿੱਟੇ ਤੇ ਬੜਾ ਦੁਖਦਾ ਰਿਹਾ ਸਰੀਰ। ਤੇ ਬਾਬਾ ਫਰੀਦ ਅੱਗੇ ਗੱਲ ਦੱਸਦੇ ਲੋਕਾਂ ਦੀ ਵੀ ਜਾਏ ਪੁੱਛੂੰ ਦੁਹਾਗਣੀ। ਬਾਬਾ ਫਰੀਦ ਸਾਹਿਬ ਕਹਿੰਦੇ ਸੁਹਾਗਣ ਤੇ ਇੱਕ ਰਾਤ ਵੀ ਨਹੀਂ ਖਸਮ ਕੋ ਗਈ, ਅਥਵਾ ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਤੇ ਇੱਕ ਰਾਤ ਦਾ ਵਿਛੋੜਾ ਪੈ ਗਿਆ। ਤੇ ਜਿਹੜੀਆਂ ਦੁਹਾਗਣਾਂ ਨੇ, ਜਿਨ੍ਹਾਂ ਦੀ ਸਾਰੀ ਜ਼ਿੰਦਗੀ ਉਹਦੇ ਤੋਂ ਬਿਨਾਂ ਲੰਘੀ ਹੋਈ ਹੈ, ਜਾਏ ਪੁੱਛੂੰ ਦੁਹਾਗਣੀ, ਸੁਹਾਗਣੀ ਤੇ ਇੱਕ ਰਾਤ ਨਹੀਂ ਮਿਲੀ ਤੇ ਬੜੀ ਔਖੀ ਹੋਈ, ਤੇ ਜਿਹੜੀ ਦੁਹਾਗਣ ਕਦੀ ਖਸਮ ਨੂੰ ਮਿਲੀ ਨਹੀਂ ਹੈ, ਉਹ ਕਿੱਦਾਂ ਰਾਤ ਰਾਤਾਂ ਕਿੱਦਾਂ ਕੱਟਦੀ ਹੋਊਗੀ, ਉਹ ਜ਼ਿੰਦਗੀ ਕਿਵੇਂ ਬਤੀਤ ਕਰਦੀ ਹੋਊਗੀ। ਮੈਂ ਬੜਾ ਹੈਰਾਨ ਹਾਂ, ਮੈਂ ਤੇ ਇੱਕ ਰਾਤ ਨਹੀਂ ਕੱਟ ਸਕਿਆ ਉਸ ਤੋਂ ਬਿਨਾਂ, ਤੇ ਕੱਟਣਾ ਮੁਸ਼ਕਲ ਹੋ ਗਿਆ ਤੇ ਸਾਰੀ ਰਾਤ ਮੇਰਾ ਸਰੀਰ ਦੁਖਦਾ ਰਿਹਾ ਹੈ। ਤੇ ਜਿਹੜੀ ਕਦੀ ਨਹੀਂ ਉਹਦੇ ਨਾਲ ਸੁੱਤੀ, ਕਦੀ ਨਾ ਉਹਨੂੰ ਮਿਲੀ ਹੋਈ ਹੋਵੇ, ਤੇ ਉਹ ਉਹਦੀ ਜ਼ਿੰਦਗੀ ਕਿਵੇਂ ਲੰਘਦੀ ਫਿਰ।
ਜਿਸ ਤਰ੍ਹਾਂ ਨਾ ਗੁਰੂ ਅਮਰਦਾਸ ਜੀ ਇੱਕ ਬਚਨ ਕਰਦੇ ਆ ਵਾਰਾਂ ਦੇ ਵਧੀਕ, ਸੁੱਤੜੇ ਸੁਖੀ ਸਵੰਨ। ਕੌਣ? ਉਹ ਜਿਹੜੇ ਬੰਦੇ ਨਾ ਸੁੱਤੇ ਹੋਏ ਬੜੇ ਸੁਖੀ ਨੇ। ਕਿੱਦਾਂ? ਜੋ ਰਤੇ ਸਹਿ ਆਪਣੇ, ਜਿਹੜੇ ਮਾਲਕ ਨਾਲ ਜੁੜੇ ਹੋਏ ਆ ਨਾ, ਤੇ ਗੁਰੂ ਅਮਰਦਾਸ ਕਹਿੰਦੇ ਸੁੱਤੜੇ ਸੁੱਤੜੇ ਸੁਖੀ ਸਵੰਨ, ਜੋ ਰਤੇ ਸਹਿ ਆਪਣੇ। ਤੇ ਜਿਹੜੇ ਨਹੀਂ ਰਤੇ ਹੋਏ, ਪ੍ਰੇਮ ਵਿਛੋਹਾ ਧਨੀ ਸਿਉ, ਮਾਲਕ ਨਾਲੋਂ ਪਰਮੇਸ਼ਰ ਨਾਲੋਂ ਵਿਛੋੜਾ ਪਿਆ ਹੋਇਆ, ਅੱਠੇ ਪਹਿਰ ਲਵੰਨ, ਚੌਵੀ ਘੰਟੇ ਭਾਵੇਂ ਸੁੱਤੇ ਨੇ ਉਹ ਤੇ ਭਾਵੇਂ ਜਾਗਦੇ ਨੇ, ਅੰਦਰੋਂ ਤੜਫੀ ਜਾਂਦੇ ਨੇ, ਤੜਫੀ ਜਾਂਦੇ, ਸੁੱਤਿਆਂ ਵੀ ਤੜਫੀ ਜਾਂਦੇ ਨੇ, ਜਾਗਦਿਆਂ ਵੀ ਤੜਫੀ ਜਾਂਦੇ ਨੇ ਉਹ। ਤੇ ਜਿਹੜੇ ਉਹਦੇ ਨੇ, ਜਾਗਦੇ ਵੀ ਪ੍ਰੇਮ 'ਚ ਬੈਠੇ ਹੋਏ ਨੇ ਤੇ ਸੁੱਤੇ ਵੀ ਪ੍ਰੇਮ 'ਚ ਹੀ ਸੁੱਤੇ ਹੋਏ ਨੇ। ਸੁੱਤੜੇ ਸੁਖੀ ਸਵੰਨ ਜੋ ਰਤੇ ਸਹਿ ਆਪਣੇ, ਤੇ ਪ੍ਰੇਮ ਵਿਛੋਹਾ ਧਨੀ ਸਿਉ, ਜਿਹੜਾ ਵਿਛੋੜਾ ਪਿਆ ਹੋਇਆ ਵਾ, ਉਹਨਾਂ ਦੀ ਤੇ ਬੜੀ ਮਾੜੀ ਹਾਲਤ ਹੁੰਦੀ ਹੈ। ਇੱਕ ਨਾ ਮਾਰੂ ਰਾਗ ਦੇ ਅੰਦਰ ਗੁਰੂ ਨਾਨਕ ਸਾਹਿਬ ਦਾ ਬਚਨ ਆਉਂਦਾ ਵਾ ਕਿ ਪਿਰ ਸੇਤੀ ਧਨ ਪ੍ਰੇਮ ਰਚਾਏ। ਜਿਸ ਤਰ੍ਹਾਂ ਇੱਕ ਵਹੀ ਵਿਆਹੀ ਵਰੀ ਹੋਈ ਇੱਕ ਨੌਜਵਾਨ ਇਸਤਰੀ ਆਪਣੇ ਪਤੀ ਨਾਲ ਕਿੱਦਾਂ ਦੇ ਕਲੋਲ ਕਰਦੀ ਹੈ, ਉਹ ਤੋਂ ਬਿਨਾਂ ਜੀਂਦੀ ਨਹੀਂ ਆ। ਇਹ ਕੋਈ ਇਹ ਰੂਹਾਨੀ ਕੋਈ ਮਿਲਣ ਨਹੀਂ ਹੈ, ਇਹ ਰੂਪੇ ਕਾਮੇ ਦੋਸਤੀ ਆ, ਇਹ ਰੂਪ ਦੀ ਦੋਸਤੀ ਆ ਕਾਮ ਨਾਲ, ਇਹ ਕੋਈ ਜਿਸਮਾਨੀ ਇਹ ਦੋਸਤੀ ਆ, ਇਹ ਕੋਈ ਰੂਹ ਦਾ ਪਿਆਰ ਨਹੀਂ ਹੈ। ਨਹੀਂ ਨਹੀਂ ਨਹੀਂ, ਮਾਂ ਨੇ ਉਦਾਹਰਨ ਦੇ ਦਿੱਤੀ ਉਸ ਦੀ ਕਿ ਪਿਰ ਸੇਤੀ ਆਪਣੇ ਖਸਮ ਦੇ ਨਾਲ ਧਨ ਪ੍ਰੇਮ ਰਚਾਏ, ਇਸਤਰੀ ਕਿੱਦਾਂ ਪਿਆਰ ਕਰਦੀ ਹੈ। ਮਹਾਰਾਜ ਕਹਿੰਦੇ ਗੁਰ ਕੇ ਸ਼ਬਦ ਤਥਾ ਚਿਤ ਲਾਏ, ਜਿੰਨਾ ਉਹ ਪਿਆਰ ਕਰਦੀ ਹੈ ਨਾ ਜਵਾਨੀ ਵਿੱਚ ਆਪਣੇ ਖਸਮ ਨੂੰ, ਮਾਲਕ ਨੂੰ, ਉੱਦਾਂ ਤੂੰ ਆਪਣੇ ਸ਼ਬਦ ਨੂੰ ਪਿਆਰ ਕਰ। ਗੁਰ ਕੇ ਸ਼ਬਦ ਤਥਾ ਉਸੇ ਤਰ੍ਹਾਂ ਚਿੱਤ ਲਾਏ, ਪਰ ਲੱਗਦਾ ਨਹੀਂ ਹੈ, ਉਧਰ ਲੱਗ ਜਾਂਦਾ ਹੈ, ਉਹ ਸਰੀਰ ਵਾ, ਸਰੀਰ ਨਾਲ ਲੱਗ ਜਾਂਦਾ ਹੈ, ਇਹ ਸ਼ਬਦ ਵਾ, ਸ਼ਬਦ ਨਾਲ ਚਿੱਤ ਲੱਗਦਾ ਨਹੀਂ। ਤੇ ਜਿਨ੍ਹਾਂ ਦਾ ਲੱਗ ਜਾਂਦਾ ਹੈ ਤੇ ਉਹੀ ਫਿਰ ਕਹਿ ਸਕਦੇ ਅੱਜ ਨ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਤੇ ਸੁੱਤੜੇ ਅਸੰਖ ਝੂਠੀ ਮਾਇਆ ਕਾਰਨ। ਰੱਬ ਖੈਰ ਕਰੇ, ਰਹਿਮ ਕਰੇ ਸੱਚੇ ਪਾਤਸ਼ਾਹ
ਜੀ ਆ ਜਾ। ਅਸੀਂ ਵੀ ਉੱਥੇ ਬਜ਼ੁਰਗ ਬਜ਼ੁਰਗ ਵੀ ਬੈਠੇ ਸੀ, ਜਵਾਨ ਵੀ ਬੈਠੇ ਸੀ ਬਾਬਾ ਫਰੀਦ ਸਾਹਿਬ ਦੇ ਕੋਲ।
ਕਹਿਣ ਲੱਗੇ ਵੇਖ ਲਓ ਜਵਾਨੋ, ਆਹ ਕੁਛ ਹੁੰਦਾ ਜੇ ਬੁੱਢੇ ਬਾਰੇ। ਤੇ ਕਰ ਸਾਈਂ ਸਿਉ ਪਿਰਹਾੜੀ। ਕਹਿਣ ਲੱਗੇ ਮੌਤ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਾਂ ਜਵਾ- ਬੁਢੇਪੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਮਰਗ ਸਵਾਈ ਨਹੀਂ। ਇਹ ਜਿਹੜੀ ਮੌਤ ਆ ਬੜੀ ਬਲ ਵਾਲੀ ਆ। ਮਰਗ ਸਵਾਈ, ਸਵਾਈ ਮਨੇ ਵੱਡੀ। ਜਿੱਦਾਂ ਬਾਬਾ ਫਰੀਦ ਸਾਹਿਬ ਅੱਗੇ ਜਾ ਕੇ ਕਹਿੰਦੇ ਫਰੀਦਾ ਮੰਡਪ।